ਸੋ ਹਾਂਜੀ, ਸਾਰਿਆਂ ਦਾ ਕੀ ਹਾਲ ਚਾਲ? ਆਪਾਂ ਅੱਜ ਪਹੁੰਚੇ ਹਾਂ ਮਾਨਕਪੁਰ ਸ਼ਰੀਫ ਤੇ ਗੀਤ ਗੋਰਾਇਆ ਮੈਡਮ ਤੇ ਕੈਂਬੀ ਬਾਈ ਦਾ ਗਾਣਾ ਸ਼ੂਟ ਹੋ ਰਿਹਾ ਅੱਜ, ਤੇ ਤੁਹਾਨੂੰ ਦਿਖਾਉਂਦੇ ਆ ਬਲੌਗ। ਪਿੱਛੇ ਦਰਗਾਹ ਹੈ ਮਾਨਕਪੁਰ ਸ਼ਰੀਫ ਦੀ ਸ਼ਾਨ, ਬਹੁਤ ਮੰਨੇ ਪ੍ਰਮੰਨੇ ਬਜ਼ੁਰਗ ਨੇ, ਬਹੁਤ ਤਾਕਤ ਰੱਖਦੇ ਨੇ। ਮਾਨਕਪੁਰ ਸ਼ਰੀਫ ਸ਼ੂਟ ਚੱਲ ਰਿਹਾ ਤੇ ਗੁਰਾਇਆ ਸਾਹਿਬ ਜੀ ਖੜੇ ਨੇ। ਅੱਜ ਮੈਡਮ ਦੀ ਲੁੱਕ ਹੈ ਮੁਸਲਿਮ, ਤੇ ਲੁੱਕ ਚੈੱਕ ਕਰੋ ਗੌਰ। ਹਾਂਜੀ, ਸੋਹਣੇ ਲੱਗ ਰਹੇ ਨੇ ਮੈਡਮ। ਮੈਂ ਬਲੌਗ ਬਣਾ ਰਿਹਾ ਵੀਰੇ, ਕੈਮਰਾ ਵਗੈਰਾ ਐਨ ਵਧੀਆ।
ਬਣਾ ਯਾਰ ਬਾਈ, ਦੱਸ ਕੀ ਰਿਹਾ ਮੈਂ? ਪੁੱਛਿਆ ਕਿਸੇ ਨੇ?
ਹਾਂਜੀ, ਤੇ ਇਹ ਮੇਰਾ ਮੇਕਿੰਗ ਵਾਲਾ, ਇਹ ਮੈਨੂੰ ਖਿੱਚਦਾ ਹੁੰਦਾ ਹਮੇਸ਼ਾ, ਕਹਿੰਦਾ ਤੂੰ ਮੇਰਾ ਕੰਮ ਚੋਰੀ ਕਰੀ ਜਾਂਦਾ।
ਜੋ ਮਰਜ਼ੀ ਕਰੇ ਯਾਰ, ਅਸੀਂ ਵੀ ਬਣਾ ਰਹੇ ਹਾਂ। ਹੋਰ ਕੀ।
ਪਰ ਇਹਨੂੰ ਕੀ ਪਤਾ, ਪਰ ਮੈਂ YouTube 'ਤੇ ਪਾਉਂਦਾ ਵੀਰੇ, ਮੇਰੇ ਫੈਨ ਫੋਲੋਇੰਗ ਹੈਗੀ ਹੈ ਕੁਛ ਪੰਜ ਸੌ ਕੁਛ ਹੋ ਗਿਆ ਮੇਰੇ ਫੋਲੋਵਰ। ਤੇ ਗੁਰਾਇਆ ਸਾਹਿਬ ਜੀ ਖੜੇ ਨੇ, ਸ਼ੂਟ ਚੱਲੀ ਜਾਂਦਾ, ਗਣਪਤੀ ਰੋਲ ਹੋ ਰਿਹਾ।
ਹੱਲੇ ਹੋਇਆ ਇਹਨੂੰ।
Thank you madam. Madam hi ਕਰਦੇ ਹੋਏ ਫੈਨ।
ਵਲੌਗ ਬਣਾ ਰਿਹਾ।
ਯੈਸ, ਗੀਤ ਗੁਰਾਈ ਅੱਜ ਮੁਸਲਿਮ ਲੋਕ। ਅਸਲਾਮ ਅਲੈਕੁਮ।
ਪਹਿਲੇ ਗੱਲ ਮੇਰਾ ਨਾਮ ਗੁਰਾਇਆ ਹੈ, ਗੁਰਈਆ ਨਹੀਂ।
ਮੈਂ ਗੁਰਾਇਆ ਬੋਲਿਆ। ਅਸਲਾਮ ਅਲੈਕੁਮ।
ਸਲਾਮ ਅਲੈਕੁਮ।
ਵਾਲੇਕੁਮ ਸਲਾਮ। ਸੋ ਸਾਡੇ ਕੈਂਬੀ ਬਾਈ ਵੀ ਪਹੁੰਚ ਚੁੱਕੇ ਨੇ, ਸੈੱਟ 'ਤੇ ਖੜੇ ਨੇ ਕੈਂਬੀ ਬਾਈ ਬੈਕ ਸਾਈਡ ਤੋਂ। ਐਂ ਲੁੱਕ ਚੈੱਕ ਕਰੋ ਕੈਂਬੀ ਬਾਈ ਦੀ, ਬਹੁਤ ਹੀ ਘੈਂਟ ਇਨਸਾਨ ਨੇ।
ਬਿੱਲਾ ਬਾਈ।
ਲਾਓ ਟੇਕ ਤੇ ਲਓ ਸਿੱਧਾ।
ਪਤਾ ਕੀ ਆ, ਮੁੜ ਕੇ ਕੁਛ ਨਾ ਕੁਛ ਅੱਗੇ ਪਿੱਛੇ ਹੋ ਜਾਣਾ।
ਇੱਕ ਵਾਰ ਮੈਨੂੰ ਦਿਖਾ।
ਬੱਲੇ ਵੀਰੇ ਲਿਆਇਓ ਧੂਪ।
ਹੋ ਸਕਦਾ ਕੁਝ ਹੋ ਸਕਦਾ ਕੁਝ ਚੇਂਜ ਕਰਨਾ ਪੈ ਜਾਏ ਆਪਾਂ ਨੂੰ।
ਮਿੰਟੋ ਮਿੰਟ ਰਸਮ ਮਾਰਨੀ, ਚਲੋ।
ਬ్రో, ਪਹਿਲਾਂ ਤਾਂ ਤੂੰ ਮੈਨੂੰ ਆਪਦਾ ਫਰੇਮ ਦਿਖਾ।
ਐਕਸ਼ਨ।
ਜਦੋਂ ਤੂੰ ਐਕਸ਼ਨ ਕਹਿ ਦੂਗੇ ਨਾ, ਉਸ ਤੋਂ ਵੀ ਦੋ ਸੈਕਿੰਡ ਬਾਅਦ ਪਲੇ ਕਰੀ। ਓਕੇ, ਠੀਕ ਆ? ਐਕਸ਼ਨ ਤੋਂ ਬਾਅਦ ਦੋ second.
Ready, camera roll, music.
ਤੇ ਆਪਾਂ ਜਦੋਂ ਇਹਨਾਂ ਇਹਨਾਂ ਨੂੰ ਮੇਨਟੇਨੈਂਸ ਦਾ ਮਹੀਨੇ ਦਾ ਸਾਢੇ ਪੰਜ ਛੇ ਹਜ਼ਾਰ ਰੁਪਇਆ ਪੇ ਕਰਦੇ ਹਾਂ, ਤੇ ਉਹਦੇ ਵਿੱਚ ਇਹ ਕੋਈ ਕੁਕਿੰਗ ਨਹੀਂ ਹੋਏਗਾ?
ਇਹਨੂੰ ਬਾਈ ਨੂੰ ਪਤਾ
ਅੱਛਾ, ਠੀਕ ਹੈ। ਤੇ ਤੁਸੀਂ ਮਾੜਾ ਜਿਹਾ ਨਾ ਲਿਖ ਕੇ ਕਿਤੇ ਜਾਂ ਫਿਰ ਜਾਂ ਫਿਰ ਦੱਸ ਦਿਓ ਕੀ ਨਾਮ ਹੈ, ਮੈਨੂੰ ਦੱਸੋ ਮਾੜਾ ਜਿਹਾ।
ਮੈਨੂੰ ਨਹੀਂ ਪਤਾ ਲੱਗ ਗਿਆ। ਮੱਛਰ ਲੜਿਆ।
ਚੈੱਕ ਕਰੋ, ਲੱਗਿਆ ਹੋਇਆ ਗੀਤ ਗੁਰਾਇਆ ਜੀ, ਗੁਰਾਇਆ ਸਾਹਿਬ ਚੈੱਕ ਕਰੋ, ਉਹ ਜੀਭ ਕੱਢਦੇ ਮੈਡਮ। ਸਾਡੇ ਇਮਰਾਨ ਜੀ, ਸਾਡੇ ਹੇਅਰ ਮੈਡਮ, ਇਹ ਤਾਂ ਗੁੱਸੇ ਹੋ ਰਹਿੰਦੇ ਹਰ ਟਾਈਮ, ਤੇ ਸਮੈਲ ਵੀ ਗੰਦੀ ਹੈ, ਕੋਈ ਗੱਲ ਨਹੀਂ। ਇਹ ਸਾਡੇ ਮੇਰਾ ਜੋਰ ਮਾਰਦਾ ਹੋਇਆ ਸ਼ੂਟ ਚੱਲੀ ਜਾਂਦਾ ਮਾਰੋ ਮਾਰ। ਗਰਮੀ ਬਹੁਤ
ਕੈਮਰਾ
ਥੋੜਾ ਸਾ ਬਾਹਰ ਆ ਗਏ, ਬਹੁਤ ਹਾਰਡ ਲਾਈਟ ਹੈ ਘਰ ਬਹੁਤ। ਗੁਰਾਇਆ ਸਾਹਿਬ ਜਾਂਦੇ ਹੋਏ ਸ਼ਾਟ ਦਿੰਦੇ ਹੋਏ।
ਭਾਬੀ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਠੀਕ ਹੈ ਅੰਕਲ ਜੀ, ਬਹੁਤ ਅੱਛੇ ਹੋ।
ਗੁਰਾ ਠੀਕ ਠਾਕ ਹੋ? ਹੈਲੋ, ਐਕਸਕਿਊਜ਼ ਮੀ, ਮੈਂ ਬਲੌਗ ਬਣਾ ਰਿਹਾ, ਕੁਛ ਕਹਿਣਾ ਚਾਹੁੰਦੇ ਹੋ? ਹੱਥ ਹੀ ਮਾਰ ਹੱਥੇ ਮਾਰਤੇ ਆ। ਤੁਹਾਡੇ ਕਰਕੇ ਮੇਰੀ ਫੈਨ ਫੋਲੋਇੰਗ ਹੈ। ਹਾਈ ਕਰ ਰਹੇ ਨੇ, ਦੇਖ ਲਓ, ਚੈੱਕ ਕਰ ਲਓ।
ਉਹ ਫਿਰ ਨਿਕਲੇ ਟੋਪੀ ਪਾ।
ਟੋਪੀ ਪਾ ਕੇ ਉਹ ਕੋਈ ਵੀਰ ਭਾਈ ਹੋਣਾ ਕੋਈ। ਮੈਮ, ਅੱਜ ਗਰਮੀ ਜ਼ਿਆਦਾ ਨਹੀਂ ਹੈਗੀ?
ਬਹੁਤ ਜ਼ਿਆਦਾ।
ਮੈਮ ਨੂੰ ਗਰਮੀ ਲੱਗ ਰਹੀ ਹੈ ਤੇ ਪੱਖਾ ਚੱਲਦਾ ਹਵਾ।
ਦੇਖ ਲੈ।
ਐਸੀ ਬਣਾਉਂਦੇ ਹੋਏ
ਉਸਨੂੰ ਦੇਖ ਕੇ ਕਰੀ ਉਹਨੂੰ।
ਮੈਡਮ ਕੁਲਚੇ ਖਾਂਦੇ ਹੋਏ, ਮੱਖਣ ਪਨੀਰ ਵਾਲੇ ਕੁਲਚੇ ਛੋਲੇ ਗੀਤ ਗੋਰਾਇਆ ਮੈਮ ਖਾਂਦੇ ਹੋਏ।
ਪਾਸਿੰਗ, ਪਾਸਿੰਗ।
ਦੇਖੋ, ਮੈਮ ਨੇ ਪਿੱਠ ਕੀਤੀ ਹੋਈ ਆ, ਫੇਸ ਉਧਰ camera.
ਬਈ ਉਹ ਚੱਲ ਉਹ ਚੱਲ। Ready, one, two, three, look.
shot ਚੱਲ ਰਿਹਾ ਮੈਮ ਦਾ, ਚੈੱਕ ਕਰਾਉਂਦੇ Look ਆ ਇੱਧਰ ਲੁੱਕ ਦੇਣਗੇ ਆਪਣੇ ਵੱਲ। ਲੜਾਈ ਵਾਲਾ ਸ਼ਾਟ ਦੇਖਦੇ ਮੈਮ ਘਬਰਾਉਂਦੇ ਹੋਏ। ਹਾਂਜੀ ਹਾਂਜੀ, ਗਰਮੀ ਬਹੁਤ ਹੈ, ਸ਼ੂਟ ਚੱਲੀ ਜਾਂਦਾ, ਪਰ ਮੈਮ ਸਾਡੇ ਪੱਕੇ ਨੇ ਜਿਹੜੇ ਸ਼ੂਟ ਕਰੀ ਜਾਂਦੇ ਨੇ, ਸਮੈਲ ਪਾਸ ਕਰਦੇ ਹੋਏ।
ਜ਼ਿਆਦਾ ਜ਼ਿਆਦਾ ਵਧੀਆ। ਹਾਂਜੀ,
ਕੈਮਰਾ ਇੱਧਰ, ਇੱਕ ਗੱਲਬਾਤ ਐਂਡ
ਜ਼ਿਆਦਾ
ਤੇ ਐਂਟਰੀ।
ਤੁਸੀਂ ਕੈਮਰੇ 'ਚ ਨਹੀਂ ਦੇਖਣਾ ਜੀ।